ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦੇ ਖਾਲਸਾ ਜੀ ਚਰਨ ਸ਼ਰਨ ਵਿੱਚ ਜਾਇਆਂ ਮਹਾਰਾਜ ਦੇ ਚਰਨਾਂ ਕਮਲਾਂ ਦੀ ਖੁਸ਼ੀ ਨਸੀਬ ਹੁੰਦੀ ਹੈ। ਇਹ ਜਗਤ ਵਿੱਚ ਖਾਲਸਾ ਜੀ ਸਭ ਤੋਂ ਵੱਡਾ ਜਿਹੜਾ ਅਮੋਲਕ ਪਦਾਰਥ ਹੈ ਨਾਮ, ਉਹ ਪ੍ਰਾਪਤ ਹੁੰਦਾ ਹੈ। ਇਸ ਖਾਲਸਾ ਜੀ ਜਗਤ ਵਿੱਚ ਤਿੰਨਾਂ ਲੋਕਾਂ ਵਿੱਚ ਸਭ ਤੋਂ ਉੱਚੀ ਪਦਵੀ ਉਹ ਪ੍ਰਾਪਤ ਹੁੰਦੀ ਹੈ। ਕਿਹੜੀ? ਮੁਕਤੀ। ਖਾਲਸਾ ਜੀ ਮੁਕਤ ਪ੍ਰਾਪਤ ਹੋ ਜਾਂਦੀ ਹੈ। ਜਦੋਂ ਮੁਕਤੀ ਮਿਲ ਜਾਵੇ ਫਿਰ ਇਹ ਸਾਰੇ ਸੰਸਾਰ ਦੇ ਝਮੇਲੇ, ਦੁੱਖ ਤਕਲੀਫਾਂ, ਇਹ ਵਾਰ-ਵਾਰ ਸਰੀਰਾਂ ਦੇ ਵਿੱਚ ਆਉਣਾ, ਵਾਰ-ਵਾਰ ਸੰਜੋਗ ਬਣਨੇ, ਵਾਰ-ਵਾਰ ਮਾਂ ਪਿਓ ਭੈਣ ਭਰਾ ਨਾਲ ਸੰਬੰਧ ਬਣਨੇ, ਇਹ ਜਗਤ ਵਿੱਚ ਆਉਣਾ, ਦੁਖੀ ਹੋਣਾ, ਇਹ ਸਾਰਾ ਕੁਝ ਖਤਮ ਹੋ ਜਾਂਦਾ। ਆਤਮਾ ਉਸ ਪਰਮਾਤਮਾ ਦੇ ਵਿੱਚ ਲੀਨ ਹੋ ਜਾਂਦੀ ਹੈ, ਉਹਨੂੰ ਮੁਕਤੀ ਪਦ ਕਹਿੰਦੇ ਹਨ। ਜਿਵੇਂ ਖਾਲਸਾ ਜੀ ਪਾਣੀ ਦੇ ਵਿੱਚ ਪਾਣੀ ਪਾ ਦਿੱਤਾ ਜਾਵੇ ਤੇ ਉਹ ਪਾਣੀ ਦਾ ਰੂਪ ਹੋ ਜਾਂਦਾ ਹੈ, ਇਸੇ ਪ੍ਰਕਾਰ ਜਦੋਂ ਮੁਕਤੀ ਪ੍ਰਾਪਤ ਹੁੰਦੀ ਹੈ ਫਿਰ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚੋਂ ਖਾਲਸਾ ਜੀ ਇੱਕਮਿਕ ਜਿਹੜੀ ਅਵਸਥਾ ਪ੍ਰਾਪਤ ਹੋ ਜਾਂਦੀ ਹੈ। ਉਸ ਵੇਲੇ ਫਿਰ ਖਾਲਸਾ ਜੀ ਦੋ ਨਹੀਂ ਰਿਹਾ ਕਰਦੇ, ਇੱਕੋ ਹੀ ਰੂਪ ਹੋ ਜਾਇਆ ਕਰੀਦਾ। ਫਿਰ ਜੰਮਣ ਤੇ ਮਰਨ ਦਾ ਗੇੜ ਮੁੱਕ ਜਾਂਦਾ, ਫਿਰ ਵਾਰ-ਵਾਰ ਖਾਲਸਾ ਜੀ ਲੇਖਾ ਜੋਖਾ ਨਹੀਂ ਹੁੰਦਾ, ਧਰਮ ਰਾਜੇ ਦੇ ਨਾਲ ਕੋਲ ਜਾਣਾ ਖਤਮ ਹੋ ਜਾਂਦਾ, ਉਹ ਰਸਤੇ ਮੁੱਕ ਜਾਂਦੇ ਹਨ। ਐਸੀ ਅਵਸਥਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਤੋਂ ਬਿਨਾਂ ਹੋਰ ਕਿਤਿਓਂ ਨਹੀਂ ਹਥਿਆ ਸਕਦੀ। ਪਰਮੇਸ਼ਰ ਦਾ ਨਾਮ ਸਿਮਰਨ ਤੋਂ ਬਿਨਾਂ ਇਹ ਅਵਸਥਾ ਖਾਲਸਾ ਜੀ ਪ੍ਰਾਪਤ ਨਹੀਂ ਕੀਤੀ ਜਾ ਸਕਦੀ। ਸੋ ਇਹ ਸਾਰੀਆਂ ਅਵਸਥਾਵਾਂ ਜਿਹੜੀਆਂ ਹਨ ਇਹ ਸਤਿਗੁਰਾਂ ਦੇ ਚਰਨਾਂ ਵਿੱਚੋਂ ਪ੍ਰਾਪਤ ਹੁੰਦੀਆਂ ਹਨ। ਖਾਲਸਾ ਜੀ ਜਿਨ੍ਹਾਂ ਨੂੰ ਇਹ ਪ੍ਰਾਪਤ ਹੁੰਦੀਆਂ ਉਹਨਾਂ ਦਾ ਜੀਵਨ ਪੜ੍ਹ ਕੇ ਵੇਖੋ। ਪੜ੍ਹੋ ਖਾਲਸਾ ਜੀ ਜੀਵਨ ਬਾਬਾ ਜੀ ਬਾਬਾ ਅਤਰ ਸਿੰਘ ਸਾਹਿਬ ਜੀ ਮਸਤੂਆਣੇ ਵਾਲੇ ਮਹਾਂਪੁਰਸ਼, ਬਾਬਾ ਜੀ ਬਾਬਾ ਅਜੀਤ ਸਿੰਘ ਸਾਹਿਬ ਜੀ ਹੰਸਾਲੀ ਸਾਹਿਬ ਵਾਲੇ, ਖਾਲਸਾ ਜੀ ਬਾਬਾ ਵੀਰ ਸਿੰਘ ਸਾਹਿਬ ਜੀ ਨਰੰਗਾਬਾਦੀਏ ਮਹਾਂਪੁਰਸ਼, ਬਾਬਾ ਕਰਮ ਸਿੰਘ ਸਾਹਿਬ ਜੀ ਹੋਤੀ ਮਰਦਾਨ ਵਾਲੇ, ਇਹ ਖਾਲਸਾ ਜੀ ਬਾਬਾ ਬੀਰਮਦਾਸ ਸਾਹਿਬ ਜੀ ਵਰਗੇ, ਬਾਬਾ ਬੁੱਢਾ ਸਾਹਿਬ ਜੀ ਵਰਗਿਆਂ ਦਾ ਜੀਵਨ ਪੜ੍ਹ ਕੇ ਵੇਖੋ। ਇਹ ਖਾਲਸਾ ਜੀ ਵੱਡੀਆਂ ਕਮਾਈਆਂ ਵਾਲੇ ਸਾਧੂ ਹਨ। ਇਹਨਾਂ ਦੇ ਜੀਵਨ ਵਿੱਚ ਪਤਾ ਚੱਲੇਗਾ ਇਹਨਾਂ ਨੇ ਮੁਕਤੀ ਦੀ ਪ੍ਰਾਪਤੀ ਕਿਵੇਂ ਕੀਤੀ ਹੈ, ਕਿਵੇਂ ਆਪਣਾ ਜੀਵਨ ਢਾਲਿਆ ਹੈ ਬਾਣੀ ਦੇ ਅਨੁਸਾਰ।
ਕਿੱਦਾਂ ਇਹ ਪਾਵਨ ਪਵਿੱਤਰ ਬਾਣੀ ਨੂੰ ਪੜ੍ਹ ਪੜ੍ਹ ਕੇ ਖਾਲਸਾ ਜੀ ਆਪਣੇ ਅੰਦਰ ਪਰਮੇਸ਼ਰ ਵਾਹਿਗੁਰੂ ਜੀ ਨੂੰ ਤੱਕਿਆ ਹੈ। ਇਹ ਸਾਰਾ ਕੁਝ ਇਸੇ ਬਾਣੀ ਵਿੱਚੋਂ ਉਹਨਾਂ ਨੇ ਪ੍ਰਾਪਤ ਕੀਤਾ ਹੈ। ਕਿਵੇਂ ਪੰਜਾਂ ਵਿਕਾਰਾਂ ਨੂੰ ਕਾਬੂ ਕਰਨਾ ਹੈ, ਕਿਵੇਂ ਮਾਇਆ ਦੇ ਪ੍ਰਭਾਵ ਤੋਂ ਬਚਣਾ ਹੈ, ਇਹ ਸਾਰਾ ਕੁਝ ਖਾਲਸਾ ਜੀ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਬਾਣੀ ਵਿੱਚ ਦਰਜ ਕਰਿਆ ਹੈ। ਬਾਬਾ ਦੀਪ ਸਿੰਘ ਸਾਹਿਬ ਜੀ ਹੁਣਾਂ ਦਾ ਐਡਾ ਉੱਚਾ ਸੁੱਚਾ ਜੀਵਨ ਕਿਵੇਂ ਬਣਿਆ? ਖਾਲਸਾ ਜੀ ਇਸੇ ਬਾਣੀ ਦੇ ਆਸ਼ੇ ਅਨੁਸਾਰ ਬਣਿਆ, ਇਸੇ ਬਾਣੀ ਦਾ ਆਸਰਾ ਲੈਣ ਕਰਕੇ ਬਣਿਆ। ਬਾਬਾ ਜੀ ਬਾਬਾ ਬੁੱਢਾ ਸਾਹਿਬ ਜੀ ਬ੍ਰਹਮ ਗਿਆਨੀ ਹੋਏ ਹਨ ਖਾਲਸਾ ਜੀ, ਕਿਵੇਂ ਹੋਏ ਹਨ? ਇਸੇ ਬਾਣੀ ਨੂੰ ਜਪ ਕੇ ਪੜ੍ਹ ਕੇ ਹੋਏ ਹਨ। ਖਾਲਸਾ ਜੀ ਮਹਾਨ ਸ਼ਹੀਦਾਂ ਨੇ ਇਹ ਖਾਲਸਾ ਜੀ ਸ਼ਹਾਦਤਾਂ ਪ੍ਰਾਪਤ ਕੀਤੀਆਂ, ਕੋਈ ਐਵੇਂ ਨਹੀਂ ਘਰੋਂ ਉੱਠ ਕੇ ਕਰ ਲਈਆਂ। ਇਹ ਬਾਣੀ ਦਾ ਖਾਲਸਾ ਜੀ ਪ੍ਰਤਾਪ ਸੀ, ਇਹ ਬਾਣੀ ਕਰਕੇ ਕੀਤੀਆਂ ਜਾਂ ਖਾਲਸਾ ਜੀ ਬਾਣੀ ਪੜ੍ਹਨ ਵਾਲਿਆਂ ਦਾ ਸੰਗ ਕਰਕੇ ਕੀਤੀਆਂ। ਇਹ ਦੋ ਹੀ ਕਾਰਨ ਹਨ ਕਿ ਉਹਨਾਂ ਨੂੰ ਗਿਆਨ ਹੋ ਗਿਆ, ਗਿਆਤ ਆ ਗਿਆ। ਪਰ ਖਾਲਸਾ ਜੀ ਅਫਸੋਸ ਦੀ ਗੱਲ ਹੈ, ਸਾਨੂੰ ਇਹ ਸਮਝ ਨਹੀਂ ਆਉਂਦੀ ਖਾਲਸਾ ਜੀ ਜਿਹੜੀ ਬਾਣੀ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਜਪੀ ਹੈ, ਜਿਹੜੀ ਬਾਣੀ ਦਾ ਜਾਪ ਸਤਿਗੁਰੂ ਜੀ ਮਹਾਰਾਜ ਨੇ ਸਰਸਾ ਨਦੀ ਨੂੰ ਪਾਰ ਕਰਕੇ ਕੀਤਾ ਹੈ, ਇਹ ਉਹੋ ਹੀ ਬਾਣੀ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ। ਉਹਨਾਂ ਨੇ ਇਸ ਬਾਣੀ ਨੂੰ ਖਾਲਸਾ ਜੀ ਆਪਣੇ ਹਿਰਦੇ ਵਿੱਚ ਵਸਾ ਕੇ ਵੱਡੀਆਂ ਵੱਡੀਆਂ ਖਾਲਸਾ ਜੀ ਮੱਲਾਂ ਮਾਰੀਆਂ। ਤੇ ਪਰ ਆਪਾਂ ਇਹ ਬਾਣੀ ਦਾ ਜਾਪ ਵੀ ਕਰਦੇ, ਸਾਡਾ ਤੇ ਨਿੱਕੇ ਤੋਂ ਨਿੱਕਾ ਵੀ ਦੁੱਖ ਨਹੀਂ ਨਾਸ਼ ਹੁੰਦਾ। ਅਸੀਂ ਪਾਪੀ ਨੂੰ ਕੀ ਨਾਸ਼ ਕਰਨਾ, ਬੰਦੇ ਨੂੰ ਕੀ ਝਟਕਣਾ। ਉਹਨਾਂ ਨੇ ਵੇਖੋ ਖਾਲਸਾ ਜੀ ਕਿੰਨੀਆਂ ਕਿੰਨੀਆਂ ਚਾਲੀ ਲੱਖ ਫੌਜ ਦਾ ਆਹੂ ਲਾਹ ਛੱਡਿਆ ਚਾਲੀ ਸਿੰਘਾਂ ਨੇ। ਬਾਬਾ ਦੀਪ ਸਿੰਘ ਸਾਹਿਬ ਜੀ ਹੁਣੀ ਖਾਲਸਾ ਜੀ ਵੇਖੋ ਪੰਜ ਹਜ਼ਾਰ ਸਿੱਖ ਸਨ ਤੇ ਕਿੰਨਾ ਖਾਲਸਾ ਜੀ ਕਿੱਡੀ ਫੌਜ ਚੜ੍ਹ ਕੇ ਚਾਲੀ ਲੱਖ ਚਾਲੀ ਹਜ਼ਾਰ ਫੌਜ, ਮਾਫ ਕਰਨਾ, ਚਾਲੀ ਹਜ਼ਾਰ ਦੀ ਫੌਜ ਚੜ੍ਹ ਕੇ ਆਈ ਸੀ ਤੇ ਸਿਰਫ ਉਹ ਚਾਲੀ ਹਜ਼ਾਰ ਫੌਜ ਦਾ ਟਾਕਰਾ ਕਰਦਿਆਂ ਅਠਾਸੀ ਸਿੰਘ ਹੀ ਸ਼ਹੀਦ ਹੋਏ ਸੀਗੇ, ਜਿਨ੍ਹਾਂ ਦੇ ਵਿੱਚ ਬਾਬਾ ਦੀਪ ਸਿੰਘ ਸਾਹਿਬ ਜੀ, ਬਾਬਾ ਨੌਧ ਸਿੰਘ ਸਾਹਿਬ ਜੀ, ਬਾਬਾ ਸੰਤੋਖ ਸਿੰਘ ਸਾਹਿਬ ਜੀ, ਇਹ ਖਾਲਸਾ ਜੀ ਮਹਾਂਪੁਰਸ਼ ਜਿਹੜੇ ਸ਼ਹੀਦ ਹੋਏ। ਸੋ ਇਸ ਕਰਕੇ ਇਹ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਆ ਮਹਾਰਾਜ ਦੀਨ ਦੁਨੀ ਦੇ ਮਾਲਕ, ਇਹ ਸਤਿਗੁਰਾਂ ਦੀ ਚਰਨ ਸ਼ਰਨ ਵਿੱਚ ਰਿਹਾਂ ਹੀ ਸਾਨੂੰ ਪ੍ਰਾਪਤ ਹੁੰਦਾ, ਬਾਣੀ ਵਿੱਚੋਂ ਪ੍ਰਾਪਤ ਹੁੰਦਾ ਹੈ। ਸੋ ਇਸ ਕਰਕੇ ਖਾਲਸਾ ਜੀ ਵੱਧ ਤੋਂ ਵੱਧ ਬਾਣੀ ਦਾ ਜਾਪ ਕਰੀਏ, ਵੱਧ ਤੋਂ ਵੱਧ ਬਾਣੀ ਦਾ ਅਭਿਆਸ ਕਰਿਆ ਕਰੀਏ, ਤਾਂ ਜੋ ਸਾਨੂੰ ਵੀ ਸੋਝੀ ਆਵੇ। ਜਿਵੇਂ ਉਹਨਾਂ ਮਹਾਂਪੁਰਸ਼ਾਂ ਨੇ ਸੁੱਖ ਲਏ ਹਨ, ਆਤਮਿਕ ਸੁੱਖ ਲਏ ਹਨ, ਪਰਮੇਸ਼ਰ ਦੇ ਦਰ ਪ੍ਰਵਾਨ ਹੋ ਗਏ ਹਨ, ਇਵੇਂ ਖਾਲਸਾ ਜੀ ਅਸੀਂ ਵੀ ਹੋ ਜਾਈਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਭਾਈ ਮਾਇਆ ਦੇ ਨਸ਼ੇ ਵਿੱਚ ਹੀ ਨਾ ਇਕੱਲੇ ਡੁੱਬੇ ਰਹੋ। ਖਾਲਸਾ ਜੀ ਸੰਸਾਰ ਸਵੇਰੇ ਉੱਠਦਾ, ਉੱਠਦਿਆਂ ਸਾਰੀ ਚਿੰਤਾ ਪੈ ਜਾਂਦੀ ਹੈ ਵੀ ਅੱਜ ਕੰਮ ਤੇ ਜਾਣਾ, ਕੰਮ ਤੇ ਜਾਵਾਂਗੇ ਤੇ ਪੈਸੇ ਮਿਲਣਗੇ, ਪੈਸੇ ਮਿਲਣਗੇ ਤੇ ਘਰ ਦੇ ਕੰਮ ਚਲਾਵਾਂਗੇ।
ਇਹ ਚੀਜ਼ ਦੀ ਖਾਲਸਾ ਜੀ ਸਾਨੂੰ ਜ਼ਿਆਦਾ ਲੋੜ ਪਈ ਹੋਈ ਹੈ। ਪਰ ਮਹਾਰਾਜ ਕਹਿੰਦੇ ਉਹ ਰੱਬ ਨੇ ਜਿਹਨੇ ਤੈਨੂੰ ਪੈਦਾ ਕੀਤਾ ਹੈ ਨਾ, ਉਹਨੇ ਤੇਰੀ ਰੋਜੀ ਜਿਹੜੀ ਰੋਟੀ ਹੈ ਉਹ ਵੀ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਲਾਈ ਹੋਈ ਹੈ, ਉਹ ਪਹਿਲਾਂ ਹੀ ਲਿਖੀ ਹੋਈ ਹੈ। ਜਿੱਥੋਂ ਤੈਨੂੰ ਮਿਲਣਾ, ਤੈਨੂੰ ਲੱਗਦਾ ਕਿ ਤੂੰ ਸਵੇਰੇ ਉੱਠਦਾ ਹੈ ਤੇ ਤੈਨੂੰ ਰੱਬ ਤੋਰਦਾ ਤੇ ਤੂੰ ਤਾਂ ਜਾਂਦਾ, ਪਰ ਨਹੀਂ ਖਾਲਸਾ ਜੀ, ਇਹ ਸਭ ਕੁਝ ਲਿਖਿਆ ਹੋਇਆ ਲਿਖਤ ਹੈ, ਐਵੇਂ ਹੀ ਹੋਣਾ, ਹੋ ਕੇ ਹੀ ਰਹਿਣਾ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਤੁਸੀਂ ਗੁਰੂ ਵੱਲ ਨੂੰ ਮੁਖ ਕਰੋ, ਤੁਹਾਡੇ ਕੋਲੇ ਮਾਇਆ ਧਨ ਪਦਾਰਥ ਆਪਣੇ ਆਪ ਹੀ ਖਾਲਸਾ ਜੀ ਆਉਣ ਲੱਗ ਪੈਣਾ ਹੈ। ਸੋ ਸੱਚੇ ਪਾਤਸ਼ਾਹ ਕਹਿੰਦੇ ਆ ਵੀ ਤੂੰ ਕਿਉਂ ਠੱਗੀਆਂ ਕਰਦਾ ਫਿਰਦਾ, ਰੱਬ ਤੇਰੇ ਨਾਲ ਹੈ, ਤੈਨੂੰ ਲੇਖਾ ਜੋਖਾ ਦੇਣਾ ਪੈਣਾ, ਤੂੰ ਉਹਨਾਂ ਮਹਾਂਪੁਰਸ਼ਾਂ ਵਾਂਗੂ ਬਾਣੀ ਨਹੀਂ ਪੜ੍ਹਦਾ। ਖਾਲਸਾ ਜੀ ਉਹਨਾਂ ਵਿੱਚ ਤੇ ਸਾਡੇ ਵਿੱਚ ਕੀ ਫਰਕ ਹੈ? ਉਹਨਾਂ ਨੇ ਖਾਲਸਾ ਜੀ ਨਿਸ਼ਕਾਮ ਹੋ ਕੇ ਬਾਣੀ ਜਪੀ ਹੈ, ਕੋਈ ਕਾਮਨਾ ਨਹੀਂ ਕੀਤੀ, ਕੋਈ ਆਸ ਨਹੀਂ ਰੱਖੀ। ਉਹਨਾਂ ਨੇ ਸਤਿਗੁਰਾਂ ਦੀ ਖੁਸ਼ੀ ਵਾਸਤੇ ਬਾਣੀ ਪੜ੍ਹੀ ਤੇ ਸਤਿਗੁਰੂ ਜੀ ਮਹਾਰਾਜ ਨੇ ਉਹਨਾਂ ਨੂੰ ਦਾਤੇ ਬਣਾ ਦਿੱਤਾ। ਕਿਹੜੀ ਚੀਜ਼ ਦੀ ਕਮੀ ਹੈ ਬਾਬਾ ਦੀਪ ਸਿੰਘ ਸਾਹਿਬ ਦੇ ਦਰ ਤੇ? ਖਾਲਸਾ ਜੀ ਕਿਸੇ ਚੀਜ਼ ਦੀ ਕਮੀ ਹੈ? ਸਾਰਾ ਸੰਸਾਰ ਬਾਬਾ ਦੀਪ ਸਿੰਘ ਸਾਹਿਬ ਨੂੰ ਝੁਕਦਾ, ਕਿੱਡੀ ਵੱਡੀ ਪ੍ਰਭੁਤਾ ਉਹਨਾਂ ਦੀ ਹੈ। ਆਪਾਂ ਸਾਰੇ ਹੀ ਖਾਲਸਾ ਜੀ ਉਹਨਾਂ ਦੇ ਦਰ ਤੇ ਝੁਕਦੇ ਹਾਂ, ਮੰਗਦੇ ਹਾਂ। ਬਾਬਾ ਬੁੱਢਾ ਸਾਹਿਬ ਜੀ ਕੋਲੋਂ ਸਾਰੀ ਦੁਨੀਆ ਖਾਲਸਾ ਜੀ ਪੁੱਤ ਮੰਗਦੀ ਹੈ। ਸੋ ਕਿੱਡੀ ਵੱਡੀ ਪ੍ਰਭੁਤਾ ਹੈ। ਪਰ ਅਸੀਂ ਕੀ ਕਰਦੇ ਹਾਂ? ਅਸੀਂ ਬਾਣੀ ਵੀ ਪੜ੍ਹਦੇ ਹਾਂ, ਨਾਲ ਨਾਲ ਖਾਲਸਾ ਜੀ ਠੱਗੀਆਂ ਠੋਰੀਆਂ ਵੀ ਕਰਦੇ ਹਾਂ, ਤਾਂ ਅਸੀਂ ਫਸਦੇ ਹਾਂ। ਮਹਾਰਾਜ ਕਹਿੰਦੇ ਝੂਠੋ ਮਾਇਆ ਕੋ ਮਦ ਮਾਨ। ਇਹ ਜਿਹੜਾ ਮਾਇਆ ਦਾ ਨਸ਼ਾ ਹੈ, ਮਾਇਆ ਨੂੰ ਖਾਲਸਾ ਜੀ ਚਿਤਵੀ ਜਾਣਾ, ਮੈਂ ਕੰਮ ਤੇ ਜਾਵਾਂਗਾ ਫਿਰ ਪੈਸੇ ਮਿਲਣਗੇ, ਜੇ ਮੇਰੀ ਦਸ ਹਜ਼ਾਰ ਤਨਖਾਹ ਤੇ ਵੀਹ ਹੋ ਜੇ, ਜੇ ਵੀਹ ਹੈ ਤੇ ਪੰਜਾਹ ਹੋ ਜੇ, ਜੇ ਪੰਜਾਹ ਹੈ ਤੇ ਹੁਣ ਲੱਖ ਹੋ ਜੇ, ਜੇ ਲੱਖ ਵਾ ਤੇ ਦੋ ਲੱਖ ਹੋ ਜਾਵੇ। ਇਹ ਲਾਲਸਾ ਕਦੇ ਖਤਮ ਨਹੀਂ ਹੁੰਦੀ। ਤੇ ਮਹਾਰਾਜ ਕਹਿੰਦੇ ਜਿਹੜਾ ਮਾਇਆ ਦਾ ਨਸ਼ਾ ਤੈਨੂੰ ਚਿੰਬੜ ਗਿਆ ਨਾ, ਇਹ ਨਾਲ ਤਾਂ ਨਹੀਂ ਜਾਣਾ, ਇੱਥੇ ਰਹਿ ਜਾਣਾ, ਇਹਨੇ ਨਿਭਣਾ ਤਾਂ ਨਹੀਂ। ਜਿਹਦੇ ਕਰਕੇ ਤੂੰ ਬਾਣੀ ਪੜ੍ਹਦਾ ਹੈ ਪਰ ਤੇਰੀ ਬਹੁਤੀ ਸੁਰਤੀ ਜਿਹੜੀ ਹੈ ਉਹ ਕੰਮਾਂ ਕਾਜਾਂ ਵਿੱਚ ਰਹਿੰਦੀ। ਧਰੋ ਮੋਹ ਦੂਰ ਕਰ ਬਪੁਰੇ, ਸੰਗ ਗੋਪਾਲਹਿ ਜਾਨ। ਮਹਾਰਾਜ ਕਹਿੰਦੇ ਮੂਰਖਾ, ਇਹ ਮਾਇਆ ਦਾ ਜਿਹੜਾ ਮੋਹ ਹੈ ਨਾ, ਇਹਨੂੰ ਆਪਣੇ ਅੰਦਰੋਂ ਦੂਰ ਕਰ। ਇਹ ਮਾਇਆ ਦੀ ਖਾਤਰ ਜਿਹੜੀਆਂ ਡ- ਠੱਗੀਆਂ ਕਰਨ ਨੂੰ ਤੇਰਾ ਚਿੱਤ ਕਰਦਾ ਹੈ ਨਾ, ਇਹਨੂੰ ਛੱਡ ਦੇ। ਦੂਜੇ ਕੋਲੋਂ ਖੋਹਣ ਨੂੰ ਦਿਲ ਕਰਦਾ, ਮੈਂ ਉਹਦੇ ਕੋਲ ਖੋਹ ਲਵਾਂ, ਉਹ ਜਿਹੜਾ ਉਹਨੂੰ ਮਿਲਿਆ ਉਹ ਮੈਨੂੰ ਮਿਲ ਜਵੇ। ਇਹ ਜਿਹੜੇ ਤੇਰੇ ਅੰਦਰ ਦੀ ਭਾਵਨਾ ਬਣੀ ਹੋਈ ਹੈ ਨਾ, ਇਹ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੈਨੂੰ ਰੱਬ ਦੇ ਕੋਲ ਨਹੀਂ ਜਾਣ ਦਿੰਦੀ, ਮਿਲਣ ਨਹੀਂ ਦਿੰਦੀ, ਇਹ ਤੇਰੀ ਪੜ੍ਹੀ ਹੋਈ ਬਾਣੀ ਨੂੰ ਪ੍ਰਵਾਨ ਨਹੀਂ ਹੋਣ ਦਿੰਦੀ। ਸੋ ਇਸ ਕਰਕੇ ਖਾਲਸਾ ਜੀ ਆਪਣੇ ਅੰਦਰੋਂ ਇਹ ਜਿਹੜੀਆਂ ਚੀਜ਼ਾਂ ਦੂਰ ਕਰੋ ਵੀ ਮੈਂ ਪਾਠ ਕਰੂੰਗਾ ਤੇ ਮੈਨੂੰ ਬੜੀ ਮਾਇਆ ਮਿਲੂਗੀ। ਇਸ ਕਰਕੇ ਸਾਨੂੰ ਮਾਇਆ ਤੇ ਮਿਲ ਜਾਂਦੀ ਹੈ, ਪਰ ਖਾਲਸਾ ਜੀ ਸਾਡੀ ਜਿਹੜੀ ਤਰੱਕੀ ਨਹੀਂ ਹੁੰਦੀ, ਆਤਮਿਕ ਜੀਵਨ ਵਿੱਚ ਕੋਈ ਤਰੱਕੀ ਨਹੀਂ ਹੁੰਦੀ। ਮਿਥਿਆ ਰਾਜ ਜੋਬਨ ਅਰ ਉਮਰੇ, ਮੀਰ ਮਲਕ ਅਰ ਖਾਨ। ਸੱਚੇ ਪਾਤਸ਼ਾਹ ਕਹਿੰਦੇ ਜਿਨ੍ਹਾਂ ਨੇ ਵੱਡੇ ਵੱਡੇ ਰਾਜ ਕੀਤੇ ਖਾਲਸਾ ਜੀ, ਸਿਕੰਦਰ ਵਰਗੇ, ਵੇਖੋ ਖਾਲਸਾ ਜੀ ਲੋਧੀਆਂ ਦਾ ਕਿੱਡਾ ਵੱਡਾ ਰਾਜ ਸੀ, ਮੁਗਲਾਂ ਦਾ ਕਿੱਡਾ ਵੱਡਾ ਰਾਜ ਸੀ, ਹੁਣ ਆਹ ਹਿੰਦੂਆਂ ਦਾ ਕਿੱਡਾ ਵੱਡਾ ਰਾਜ ਸੀ। ਇਹ ਸਦਾ ਰਹਿਣ ਵਾਲੇ ਨਹੀਂ ਹੈ।
ਸਦਾ ਨਹੀਂ ਰਹਿਣੇ। ਜਵਾਹਰ ਲਾਲ ਨਹਿਰੂ ਬੈਠਾ ਜਦੋਂ ਸੰਤਾਲੀ ਤੋਂ ਬਾਅਦ ਵਿੱਚ ਖਾਲਸਾ ਜੀ, ਹੋਰ ਕਿੰਨੇ ਆਏ, ਅਟਲ ਬਿਹਾਰੀ ਵਾਜਪੇਈ ਬੈਠਾ, ਉਹ ਵੀ ਕਿੱਡਾ ਰਾਜਾ ਬਣਿਆ ਇਹ ਦੇਸ਼ ਦਾ, ਭਾਰਤ ਖੰਡ ਦਾ। ਫਿਰ ਮਨਮੋਹਨ ਸਿੰਘ ਜੀ ਆਏ, ਫਿਰ ਖਾਲਸਾ ਜੀ ਹੁਣ ਮੋਦੀ ਆਇਆ। ਇਹ ਕਦੇ ਰਹਿਣੇ ਨਹੀਂ ਆ, ਇਹ ਨਾਸ਼ ਹੋ ਜਾਣੇ ਆ। ਇਹ ਤੇ ਖਾਲਸਾ ਜੀ ਥੋੜ੍ਹਿਆਂ ਕੁ ਦਿਨਾਂ ਦਾ ਚਾਅ ਹੈ, ਰਸ ਹੈ। ਤੇ ਮਹਾਰਾਜ ਕਹਿੰਦੇ ਵੱਡੇ ਵੱਡੇ ਰਾਜ ਨਾਸ਼ ਹੋ ਗਏ ਹਨ, ਵੱਡੇ ਵੱਡਿਆਂ ਦੇ ਜੋਬਨ ਖਾਲਸਾ ਜੀ ਜਿਹੜੇ ਕਹਿੰਦੇ ਸੀ ਸਾਡੀ ਸੁੰਦਰਤਾ ਨਹੀਂ ਖਤਮ ਹੋਣੀ, ਉਹ ਵੀ ਖਤਮ ਹੋ ਗਈ। ਜਿਹੜੇ ਕਹਿੰਦੇ ਸੀ ਵੀ ਅਸੀਂ ਕਦੇ ਖਤਮ ਹੀ ਨਹੀਂ ਹੋਣਾ, ਮਰਨਾ ਹੀ ਨਹੀਂ, ਉਹ ਵੀ ਮਰ ਗਏ। ਮਿਥਿਆ ਕਾਪਰ ਸੁਗੰਧ ਚਤੁਰਾਈ, ਮਿਥਿਆ ਭੋਜਨ ਪਾਨ। ਕਹਿੰਦੇ ਵੀ ਜਿਹੜੇ ਸਰੀਰ ਉੱਤੇ ਕੱਪੜੇ ਪਾਏ, ਸੁਗੰਧੀਆਂ ਲਾਈਆਂ, ਇਹ ਵੀ ਨਾਸ਼ ਨੇ, ਖਤਮ ਹੋ ਜਾਂਦੀਆਂ ਹਨ। ਖਾਲਸਾ ਜੀ ਚਤੁਰਾਈਆਂ ਕਰ ਕਰਕੇ ਬੰਦਾ ਮਾਇਆ ਇਕੱਠੀ ਕਰਦਾ, ਲੋਕਾਂ ਨੂੰ ਸਲਾਹਾਂ ਦਿੰਦਾ ਫਿਰਦਾ, ਉਹ ਵੀ ਖਤਮ ਹੋ ਜਾਂਦਾ। ਖਾਣਾ ਪੀਣਾ ਵਧੀਆ ਤੋਂ ਵਧੀਆ ਪਦਾਰਥ ਜਿਹੜੇ ਹਨ ਉਹ ਵੀ ਮੁੱਕ ਜਾਂਦੇ ਹਨ। ਕੋਈ ਵੀ ਖਾਲਸਾ ਜੀ ਸੰਗ ਨਹੀਂ ਜੇ ਜਾਂਦਾ, ਸੰਗ ਜਾਂਦਾ ਹੈ ਵਾਹਿਗੁਰੂ ਜੀ ਦਾ ਨਾਂ, ਸੱਚੇ ਪਾਤਸ਼ਾਹ ਦੇ ਨਾਮ ਤੇ ਖਾਲਸਾ ਜੀ ਕੀਤੀ ਹੋਈ ਸੇਵਾ, ਮਹਾਰਾਜ ਦੇ ਨਾਮ ਤੇ ਖਾਲਸਾ ਜੀ ਖੁਸ਼ੀਆਂ ਸੰਸਾਰ ਦੀਆਂ ਲੈਣੀਆਂ ਇਹ ਨਾਲ ਜਾਂਦੀਆਂ, ਪੁੰਨ ਬਣਦੇ ਹਨ। ਮਹਾਰਾਜ ਕਹਿੰਦੇ ਇੱਕ ਅਰਦਾਸ ਕਰਿਆ ਕਰ ਪਰਮੇਸ਼ਰ ਦੇ ਚਰਨਾਂ ਵਿੱਚ, ਦੀਨ ਬੰਧਰੋ ਦਾਸ ਦਾਸਰੋ ਸੰਤੈ ਕੀ ਸਾਰਾਣ। ਹੇ ਸੱਚੇ ਪਾਤਸ਼ਾਹ, ਹੇ ਗਰੀਬਾਂ ਤੇ ਦਇਆ ਕਰਨ ਵਾਲੇ, ਹੇ ਗਰੀਬਾਂ ਦੇ ਸਹਾਇਕ ਸਤਿਗੁਰੂ, ਹੇ ਮਹਾਰਾਜ ਦੀਨ ਦੁਨੀ ਦੇ ਮਾਲਕ, ਮੈਂ ਤੇਰੇ ਦਾਸਾਂ ਦਾ ਦਾਸ ਹਾਂ। ਸੱਚੇ ਪਾਤਸ਼ਾਹ ਮੈਂ ਤੇਰੇ ਸੰਤਾਂ ਦੀ ਸ਼ਰਨ ਹਾਂ, ਤੇਰੇ ਸਿੱਖਾਂ ਦੀ ਸ਼ਰਨ ਵਿੱਚ ਹਾਂ, ਤੇਰੇ ਗੁਰਸਿੱਖਾਂ ਦੀ ਸੰਗਤ ਵਿੱਚ ਹਾਂ। ਮੰਗਨ ਮੰਗੋ ਹੋਏ ਅਚਿੰਤਾ ਮਿਲ ਨਾਨਕ ਕੇ ਹਰ ਪ੍ਰਾਣ। ਹੇ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਜੀ, ਹੇ ਮੇਰੀ ਜਿੰਦ ਜਾਨ ਸਤਿਗੁਰੂ ਜੀ, ਮੈਂ ਸਾਰੇ ਆਸਰੇ ਛੱਡ ਚੁੱਕਾ ਹਾਂ, ਮੈਂ ਤੇਰੇ ਦਰ ਤੇ ਆਇਆ ਹਾਂ ਤੇ ਮਹਾਰਾਜ ਤੇਰੇ ਦਰਸ਼ਨ ਮੰਗਦਾ ਹਾਂ। ਜਿਸ ਮਨੁੱਖ ਦੇ ਅੰਦਰ ਖਾਲਸਾ ਜੀ ਆਹ ਵਾਲੀ ਚੀਜ਼ ਹੈ ਨਾ, ਜਿਹਦੇ ਜਿਸ ਮਨੁੱਖ ਦੀ ਰਸਨਾ ਉੱਤੇ ਆਹ ਵਾਲੀ ਮੰਗ ਹੈ, ਹਾਂ ਝੂਠੀ ਨਾ ਹੋਵੇ ਵੀ ਅੰਦਰੋਂ ਕੁਝ ਹੋਰ ਮੰਗਦਾ ਹੋਵੇ ਤੇ ਮੁਖ ਤੋਂ ਕਵੇ ਮੈਨੂੰ ਤੇਰੇ ਦਰਸ਼ਨ ਚਾਹੀਦੇ, ਰੱਬ ਜਾਣਦਾ ਜੇ ਸਾਰਾ ਕੁਛ। ਤੇ ਖਾਲਸਾ ਜੀ ਅੰਦਰੋਂ ਜਿਹਦੇ ਅੰਦਰ ਇਹ ਚੀਜ਼ ਹੈ ਨਾ ਵੀ ਮੈਨੂੰ ਮਹਾਰਾਜ ਦੇ ਦਰਸ਼ਨ ਹੋ ਜਾਣ, ਉਹ ਖਾਲਸਾ ਜੀ ਆਤਮਿਕ ਤਰੱਕੀ ਕਰਦਾ ਹੈ, ਉਹਦੇ ਵੱਲ ਨੂੰ ਸਤਿਗੁਰਾਂ ਦੀ ਨਿਗਾਹ ਹੁੰਦੀ ਹੈ, ਉਹ ਫਿਰ ਖਾਲਸਾ ਜੀ ਇਹਨਾਂ ਮਹਾਨ ਸੂਰਮਿਆਂ ਵਾਂਗੂ ਗਿਣਿਆ ਜਾਂਦਾ ਹੈ। ਕਿੱਡੇ ਕਿੱਡੇ ਸੰਤ ਹੋਏ ਹਨ ਖਾਲਸਾ ਜੀ, ਉਹਨਾਂ ਨੇ ਦਾਤੇ ਦੀ ਪ੍ਰੀਤ ਮੰਗੀ ਹੈ, ਦਾਤੇ ਦਾ ਪ੍ਰੇਮ ਮੰਗਿਆ ਹੈ, ਤਾਂ ਕਰਕੇ ਦੁਨੀਆ ਉਹਨਾਂ ਨੂੰ ਪੂਜਦੀ ਹੈ, ਨਮਸਕਾਰ ਕਰਦੀ ਹੈ। ਜਿਨ੍ਹਾਂ ਨੇ ਮੇਰੇ ਵਰਗਿਆਂ ਨੇ ਖਾਲਸਾ ਜੀ ਆਪਣੇ ਘਰਨ ਭਰਨ ਵਾਸਤੇ ਰੱਬ ਕੋਲੋਂ ਮੰਗਿਆ ਹੈ, ਉਹਨਾਂ ਨੂੰ ਰੱਬ ਨੇ ਕੀ ਦੇਣਾ, ਉਹ ਚੀਜ਼ਾਂ ਦੇਤੀਆਂ ਜਿਹੜੀਆਂ ਮੰਗੀਆਂ। ਪੁੱਤ ਮੰਗੇ ਤੇ ਪੁੱਤ ਮਿਲ ਗਏ, ਧੀਆਂ ਮੰਗੀਆਂ ਧੀਆਂ ਮਿਲ ਗਈਆਂ, ਕਾਰੋਬਾਰ ਮੰਗੇ ਕਾਰੋਬਾਰ ਮਿਲ ਗਏ, ਪਰ ਰੱਬ ਦੀ ਪ੍ਰੀਤ ਨਹੀਂ ਜੇ ਮਿਲੀ। ਰੱਬ ਦੀ ਪ੍ਰੀਤ ਜਿਨ੍ਹਾਂ ਦੀ ਝੋਲੀ ਪੈਂਦੀ ਹੈ ਉਹ ਸ਼ਾਹ ਬਣ ਜਾਂਦੇ, ਪਾਤਸ਼ਾਹ ਬਣ ਜਾਂਦੇ ਖਾਲਸਾ ਜੀ, ਉਹ ਇਹ ਸਾਰੀ ਧਰਤੀ ਦੇ ਰਾਜੇ ਹਨ। ਸੋ ਇਸ ਕਰਕੇ ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਦਇਆ ਕਰਨ, ਸਾਨੂੰ ਸੋਝੀ ਆਵੇ, ਮੱਤ ਆਵੇ, ਮਹਾਰਾਜ ਕਿਰਪਾ ਕਰਨ। ਪੰਦਰਾਂ ਫਰਵਰੀ ਨੂੰ ਬਾਬਾ ਬਾਬਾ ਜੀ ਬਾਬਾ ਨੌਧ ਸਿੰਘ ਸਾਹਿਬ ਜੀ ਦਾ ਜਨਮ ਦਿਹਾੜਾ ਆ ਰਿਹਾ।
ਵੱਧ ਚੜ੍ਹ ਕੇ ਜਾਪ ਅਭਿਆਸ ਕਰੋ ਗੁਰਮੁਖੋ, ਨਾਮ ਜਪੋ। ਬੜੀ ਵੱਡੀ ਕਮਾਈ ਕੀਤੀ ਹੈ ਸੰਗਤ ਨੇ। ਆਪਾਂ ਤੇ ਸਵਾ ਲੱਖ ਜਾਪ ਦਾ ਹਿਸਾਬ ਲਾਇਆ ਸੀ, ਪਰ ਖਾਲਸਾ ਜੀ ਸਾਢੇ ਦਸ ਲੱਖ ਦੇ ਕਰੀਬ ਜਾਪ ਮੂਲ ਮੰਤਰ ਦਾ ਸੰਗਤ ਨੇ ਕੀਤਾ। ਬੜੀ ਵੱਡੀ ਸੇਵਾ। ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਇਸ ਵਾਰ ਵੱਧ ਤੋਂ ਵੱਧ ਆਪਾਂ ਛੱਡਣਾ ਨਹੀਂ ਖਾਲਸਾ ਜੀ, ਇੱਦਾਂ ਉਦਮ ਕਰਕੇ ਆਪਾਂ ਜਪੀ ਜਾਵਾਂਗੇ ਤੇ ਸਾਨੂੰ ਮਹਾਰਾਜ ਦੀਆਂ ਖੁਸ਼ੀਆਂ ਮਿਲੀਆਂ ਜਾਣਗੀਆਂ। ਆਪਾਂ ਉਦਮ ਕਰਕੇ ਲੱਗੇ ਰਹਿਣਾ ਹੈ। ਹੁਣ ਮਹਾਰਾਜ ਕਿਰਪਾ ਕਰਨ, ਜਦੋਂ ਬਾਬਾ ਜੀ ਬਾਬਾ ਨੌ ਸਿੰਘ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਤੋਂ ਬਾਅਦ ਵਿੱਚ ਖਾਲਸਾ ਜੀ ਮੇਰੀ ਆਪਣੀ ਵੀ ਇੱਛਾ ਹੈ, ਮੈਨੂੰ ਲੱਗਦਾ ਵੀ ਹੈ ਵੀ ਆਪਾਂ ਰਲ ਮਿਲ ਕੇ ਜਿਸ ਧਰਤੀ ਤੇ ਜੰਮੇ ਹਾਂ, ਪੰਜਾਬ ਦੀ ਧਰਤੀ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਇਹਨੇ ਖਾਲਸਾ ਜੀ ਸਾਨੂੰ ਬਹੁਤ ਕੁਛ ਦਿੱਤਾ ਹੈ, ਬਹੁਤ ਕੁਛ ਦੇ ਰਹੀ ਹੈ ਤੇ ਬਹੁਤ ਕੁਛ ਦਿੰਦੀ ਰਹੇਗੀ। ਇਹਨੇ ਖਤਮ ਨਹੀਂ ਹੋਣਾ। ਇਹ ਧਰਤੀ ਦੇ ਵਿੱਚ ਬੜੀ ਵੱਡੀ ਬਰਕਤ ਹੈ, ਜਿੱਥੇ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਚਰਨ ਪਾਏ ਹਨ। ਤੇ ਇਸ ਜਿਹੜੀ ਇਹ ਜਿਹੜੀ ਧਰਤੀ ਹੈ, ਇਹਨੂੰ ਕੁਛ ਨਹੀਂ ਹੋਣਾ, ਇਹਨੇ ਕਿਤੇ ਗਰਕ ਨਹੀਂ ਹੋਣਾ, ਇਹਨੇ ਵਧਣਾ ਫੁੱਲਣਾ ਹੀ ਹੈ। ਥੋੜ੍ਹੀਆਂ ਸਾਡੀਆਂ ਕਮੀਆਂ ਕਰਕੇ ਇਹਦੇ ਉੱਤੇ ਖਾਲਸਾ ਜੀ ਸਭ ਕੁਝ ਚੱਲ ਰਿਹਾ। ਆਪਾਂ ਇਸ ਧਰਤੀ ਦੀ ਸ਼ੁੱਧਤਾ ਵਾਸਤੇ, ਇਹ ਧਰਤੀ ਦਾ ਭਲਾ ਮੰਗਣ ਵਾਸਤੇ ਆਪਾਂ ਜ਼ਰੂਰ ਜਾਪ ਰੱਖਾਂਗੇ। ਸਵਾ ਮਹੀਨੇ ਦੇ ਜਾਪ ਮਹਾਰਾਜ ਕਿਰਪਾ ਕਰਨ ਜ਼ਰੂਰ ਆਪਾਂ ਆਰੰਭ ਕਰਾਂਗੇ, ਮਹਾਰਾਜ ਦੀਆਂ ਖੁਸ਼ੀਆਂ ਲਵਾਂਗੇ। ਕਿਉਂਕਿ ਖਾਲਸਾ ਜੀ ਇਹ ਧਰਤੀ ਉੱਤੇ ਸਤਿਗੁਰੂ ਜੀ ਮਹਾਰਾਜ ਜੀਆਂ ਦੇ ਸੋਹਣੇ ਸੁੰਦਰ ਚਰਨ ਪਏ ਹਨ। ਸਤਿਗੁਰੂ ਜੀ ਨੇ ਵਿਚਰਨਾ ਕੀਤਾ ਹੈ ਸੋਹਣੇ ਢੰਗ ਦੇ ਨਾਲ। ਮਹਾਰਾਜ ਜੀ ਸੱਚੇ ਪਾਤਸ਼ਾਹ ਧਰਤੀ ਨੂੰ ਭਾਗ ਲਾਏ ਹਨ। ਦਸਾਂ ਹੀ ਸਰੂਪਾਂ ਨੇ ਖਾਲਸਾ ਜੀ ਇਹ ਧਰਤੀ ਉੱਤੇ ਚਰਨ ਪਾਏ ਹਨ ਪੰਜਾਬ ਦੀ ਧਰਤੀ ਤੇ। ਇਹ ਤੇ ਬਹੁਤ ਵੱਡੀ ਖਾਲਸਾ ਜੀ ਤਾਕਤ ਹੈ ਇਸ ਧਰਤੀ ਦੇ ਅੰਦਰ। ਆਪਾਂ ਇਹ ਧਰਤੀ ਦੀ ਵੀ ਸੁੱਖ ਮੰਗਣ ਵਾਸਤੇ ਜਾਪ ਕਰਾਂਗੇ, ਮਹਾਰਾਜ ਕਿਰਪਾ ਕਰਨ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਇਹ ਹੱਡ ਬੀਤੀ ਖਾਲਸਾ ਜੀ ਇੱਕ ਵੀਰ ਜੀ ਨੇ ਸੁਣਾਉਣਾ ਕੀਤੀ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਵੇਂ ਉਹਨਾਂ ਤੇ ਕਿਰਪਾ ਕੀਤੀ, ਕਿਵੇਂ ਸੱਚੇ ਪਾਤਸ਼ਾਹ ਨੇ ਦਇਆ ਕੀਤੀ। ਤੇ ਇਹ ਖਾਲਸਾ ਜੀ ਮਹਾਰਾਜ ਦੇ ਚਰਨਾਂ ਵਿੱਚ ਜਿਨ੍ਹਾਂ ਨੇ ਪ੍ਰੀਤੀ ਰੱਖੀ ਹੁੰਦੀ ਹੈ, ਉਹਨਾਂ ਨੂੰ ਰੱਬ ਫਿਰ ਦੇ ਹੀ ਦਿੰਦਾ। ਇਹ ਭਾਈ ਸਾਹਿਬ ਜੀ ਨੇ ਦੱਸਣਾ ਕੀਤਾ ਕਿ ਵੀਰ ਜੀ ਮੇਰਾ ਇੱਕ ਛੋਟਾ ਜਿਹਾ ਕੇਸ ਸੀਗਾ ਤੇ ਮੈਂ ਬਾਹਰ ਦੇ ਪੇਪਰ ਲਾਏ ਸੀ, ਦੋ ਸਾਲ ਪਹਿਲਾਂ ਦੀ ਗੱਲ ਹੈ। ਤੇ ਉਦੋਂ ਤੁਹਾਡਾ ਨਵਾਂ ਨਵਾਂ ਚੈਨਲ ਚੱਲਦਾ ਸੀ, ਮੈਂ ਸੁਣਦਾ ਹੁੰਦਾ ਸੀ ਹੱਡ ਬੀਤੀਆਂ, ਮੈਂ ਉੱਥੋਂ ਹੀ ਸੁਣ ਕੇ ਮਹਾਰਾਜ ਨਾਲ ਜੁੜਿਆ ਸਾਂ। ਤੇ ਕਹਿੰਦੇ ਵੀ ਜਦੋਂ ਨਾ ਤੁਸੀਂ ਇਹ ਬੇਨਤੀਆਂ ਕੀਤੀਆਂ ਮੈਂ ਸੁਣਦਾ ਹੁੰਦਾ ਸਾਂ। ਕਹਿੰਦਾ ਵੀ ਮੇਰਾ ਨਾ ਕਿਸੇ ਨੇ ਝੂਠਾ ਨਾਂ ਕੇਸ ਵਿੱਚ ਪਵਾ ਦਿੱਤਾ ਸੀ। ਮਹਾਰਾਜ ਜਾਣਦੇ ਆ ਸੱਚੀਓ ਝੂਠਾ ਸੀ, ਜੇ ਸੱਚਾ ਹੁੰਦਾ ਤੇ ਮੈਂ ਅਰਦਾਸ ਨਹੀਂ ਸੀ ਕਰਨੀ, ਮੈਂ ਕਹਿਣਾ ਸੀ ਵੀ ਮੇਰੀ ਗਲਤੀ ਆ ਵੀ ਮੈਂ ਭੋਗਣੀ ਹੈ। ਤੇ ਕਹਿੰਦੇ ਦੋ ਧਿਰਾਂ ਦੀ ਲੜਾਈ ਹੁੰਦੀ ਸੀ, ਮੈਂ ਸਿਰਫ ਛਡਾਉਣ ਵਾਸਤੇ ਵਿੱਚ ਗਿਆ ਸਾਂ, ਉਹਨਾਂ ਨੇ ਮੇਰੇ ਸੱਟ ਵੀ ਲਾਈ ਤੇ ਉੱਪਰੋਂ ਜਿਹੜੀ ਦੂਜੀ ਧਿਰ ਸੀ ਉਹਨਾਂ ਨੇ ਖਾਲਸਾ ਜੀ ਪਰਚਾ ਮੇਰੇ ਨਾਂ ਤੇ ਕਰਾਤਾ। ਉੱਧਰੋਂ ਮੈਂ ਬਾਹਰ ਜਾਣ ਵਾਲਾ ਸੀ, ਉਹ ਖਾਲਸਾ ਜੀ ਇਨਕੁਆਇਰੀ ਜੀ ਜਿਹੜੀ ਹੁੰਦੀ ਆ ਉਹਦੇ ਵਿੱਚ ਮੇਰਾ ਪਰਚੇ 'ਚ ਨਾਂ ਆ ਗਿਆ ਤੇ ਉਹ ਤੰਗੀ ਆ ਗਈ ਮੈਨੂੰ। ਤਿੰਨ ਮਹੀਨੇ ਲਮਕਦਾ ਰਿਹਾ ਕੇਸ, ਤਿੰਨ ਸਾਢੇ ਤਿੰਨ ਮਹੀਨੇ ਪੁਲਿਸ ਵਾਲਿਆਂ ਨੂੰ ਅਸੀਂ ਪੈਸੇ ਵੀ ਚੜ੍ਹਾਏ, ਬਹੁਤ ਕੁਛ ਕੀਤਾ, ਪਰ ਉਹਨਾਂ ਮੇਰਾ ਨਾਂ ਨਹੀਂ ਕੱਟਿਆ।
ਉਹਨਾਂ ਪਰਿਵਾਰਾਂ ਦੀ ਵੀ ਮੈਂ ਮਿੰਨਤ ਕੀਤੀ ਵੀ ਮੈਂ ਭਾਈ ਮੇਰਾ ਸਾਰਾ ਸਾਰੀ ਜ਼ਿੰਦਗੀ ਖਤਮ ਹੋ ਜਾਣੀ ਆ, ਮੈਂ ਪੈਸੇ ਲਾਏ ਆ ਤੇ ਉਹ ਵੀ ਡੁੱਬ ਜਾਣੇ, ਤੇ ਮੇਰੇ 'ਤੇ ਮਿਹਰ ਕਰੋ, ਜੇ ਮੇਰਾ ਨਾਂ ਤੁਸੀਂ ਕਟਵਾ ਦਿਓ, ਮੇਰਾ ਤੇ ਵਿੱਚ ਕੋਈ ਹੱਥ ਹੀ ਨਹੀਂ। ਤੇ ਖਾਲਸਾ ਜੀ ਉਹ ਹੰਕਾਰੀ ਸਨ ਬੰਦੇ, ਉਹ ਕਹਿੰਦੇ ਵੀ ਨਹੀਂ, ਜਿਨ੍ਹਾਂ ਜਿਨ੍ਹਾਂ ਨੇ ਭਾਵੇਂ ਤੂੰ ਸਾਨੂੰ ਛਡਾਉਣ ਆਇਆ ਸੀ ਜੋ ਮਰਜ਼ੀ, ਤੇਰੇ ਟੱਬਰ ਦਾ ਵੀ ਨਾਂ ਲਿਖਾਵਾਂ। ਮੇਰੇ ਚਾਚਾ ਜੀ ਦਾ ਵੀ ਨਾਮ ਉਹਨਾਂ ਨੇ ਬਾਅਦ ਵਿੱਚ ਲਿਖਾ ਦਿੱਤਾ। ਕਹਿੰਦੇ ਬਾਬਾ ਦੀਪ ਸਿੰਘ ਸਾਹਿਬ ਦੀ ਮੈਂ ਚਰਨ ਸ਼ਰਨ ਵਿੱਚ ਚਲਾ ਗਿਆ ਤੁਹਾਡੀ ਹੱਡ ਬੀਤੀ ਸੁਣ ਕੇ। ਕਹਿੰਦਾ ਇੰਜ ਫਿਰ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ 'ਤੇ ਗਿਆ, ਉੱਥੇ ਜਾ ਕੇ ਚਰਨਾਂ ਸ਼ਰਨਾਂ ਵਿੱਚ ਜਾ ਕੇ ਸ਼ਹੀਦਾਂ ਦੇ ਅਰਦਾਸ ਬੇਨਤੀ ਕੀਤੀ ਕਿ ਬਾਬਾ ਜੀ ਕਿਰਪਾ ਕਰੋ, ਮਹਾਰਾਜ ਸਾਡੇ ਲਾਏ ਪੈਸੇ ਵੀ ਡੁੱਬ ਜਾਣੇ ਤੇ ਮੈਂ ਬਾਹਰ ਜਾਣ ਵਾਲਾ, ਮਹਾਰਾਜ ਕਿਰਪਾ ਕਰੋ, ਮੇਰਾ ਵੀਜ਼ਾ ਵੀ ਆਇਆ ਤੇ ਇਹ ਮੇਰਾ ਪਰਚੇ ਚੋਂ ਨਾਂ ਕੱਟ ਦੇਣ, ਮਹਾਰਾਜ ਮੈਂ ਚਲਾ ਜਾਵਾਂ। ਤੇ ਐਵੇਂ ਖਾਲਸਾ ਜੀ ਕੋਈ ਕਾਰ ਵਿਹਾਰ ਚੱਲਿਆ, ਵਾਹਿਗੁਰੂ ਜਾਣੇ ਕਿਵੇਂ ਖੇਡ ਬਣੀ, ਕਿਵੇਂ ਸੱਚੇ ਪਾਤਸ਼ਾਹ ਨੇ ਦਇਆ ਕੀਤੀ, ਕਿਵੇਂ ਖਾਲਸਾ ਜੀ ਉਹ ਵੀਰ ਦਾ ਵੀਜ਼ਾ ਲੱਗਾ ਸੀ, ਕਿਵੇਂ ਉਹਦੇ 'ਤੇ ਪਰਚਾ ਪੈ ਗਿਆ। ਇਹ ਖਾਲਸਾ ਜੀ ਵਿਘਨ ਹੁੰਦੇ ਆ ਜਦੋਂ ਬੰਦੇ 'ਤੇ ਆ ਜਾਂਦੇ ਆ। ਤੇ ਮੈਂ ਉਹਨੂੰ ਵੀਰ ਨੂੰ ਪੁੱਛਿਆ ਵੀ ਵੀ ਤੂੰ ਪਹਿਲਾਂ ਕਿ ਕੋਈ ਬਾਣੀ ਪੜ੍ਹਦਾ ਸੀ? ਕਹਿੰਦਾ ਨਹੀਂ, ਉਦੋਂ ਮੈਂ ਪਹਿਲੀ ਵਾਰ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਗਿਆ ਤੇ ਮੈਂ ਉੱਥੇ ਜਾ ਕੇ ਅਰਦਾਸ ਬੇਨਤੀ ਕਰਵਾਈ ਕਿ ਬਾਬਾ ਜੀ ਕਿਰਪਾ ਕਰੋ, ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰੋ ਵੀ ਮੇਰਾ ਨਾਂ ਉਹ ਕੱਟ ਦੇਣ, ਮਹਾਰਾਜ ਉਹ ਹੰਕਾਰੀ ਬੰਦੇ ਨੇ। ਤੇ ਮੈਂ ਉਹਨਾਂ ਦੇ ਘਰ ਜਾ ਕੇ ਵੀ ਬੇਨਤੀ ਕੀਤੀ ਤੇ ਪਰ ਉਹਨਾਂ ਨੇ ਮਹਾਰਾਜ ਮੇਰੀ ਬੇਇੱਜ਼ਤੀ ਕੀਤੀ, ਅੱਗੋਂ ਮੈਨੂੰ ਧਮਕਾਇਆ ਤੇ ਹੁਣ ਮੈਂ ਤੁਹਾਡੀ ਸ਼ਰਨ ਆਇਆ, ਜੇ ਤੁਸੀਂ ਮਹਾਰਾਜ ਕਿਰਪਾ ਕਰ ਦਿਓ ਤੇ ਉਹ ਕੱਟਿਆ ਜਾ ਸਕਦਾ, ਨਹੀਂ ਤੇ ਸੱਚੇ ਪਾਤਸ਼ਾਹ ਹੋਰ ਨਹੀਂ ਕੋਈ ਮੈਨੂੰ ਉੱਥੋਂ ਕੱਢ ਸਕਦਾ। ਕਹਿੰਦਾ ਇੱਦਾਂ ਮੈਂ ਆਪਣਾ ਆਪਾ ਹੀ ਅਰਪਣ ਕਰਤਾ ਬਾਬਾ ਦੀਪ ਸਿੰਘ ਸਾਹਿਬ ਅੱਗੇ। ਮੈਂ ਰੋ ਕੇ ਇਹੋ ਅਰਦਾਸ ਕੀਤੀ ਕਿ ਬਾਬਾ ਜੀ ਹੋਰ ਦਰ ਮੇਰੇ ਕੋਲ ਹੈ ਨਹੀਂ ਜਿੱਥੇ ਮੈਂ ਜਾਵਾਂ, ਮੈਂ ਕਿਹਨੂੰ ਕਵਾਂ, ਮੈਂ ਕਿੱਥੇ ਜਾ ਕੇ ਇਹ ਬੇਨਤੀ ਕਰਾਂ, ਸਾਡੇ ਪਰਿਵਾਰ ਵਿੱਚ ਵੀ ਇੰਨੀ ਸਮਰੱਥਾ ਨਹੀਂ, ਸਾਡਾ ਕੋਈ ਜਾਣ ਪਛਾਣ ਦਾ ਬੰਦਾ ਵੀ ਨਹੀਂ, ਪਰ ਮਹਾਰਾਜ ਜੇ ਤੁਸੀਂ ਕਿਰਪਾ ਕਰ ਦਿਓ, ਤੁਸੀਂ ਹੀਲਾ ਵਸੀਲਾ ਕਰ ਦਿਓ ਤੇ ਮਹਾਰਾਜ ਦਇਆ ਕਰ ਦਿਓ, ਮਿਹਰ ਕਰਕੇ ਨਾਂ ਕਟਵਾ ਦਿਓ ਮਹਾਰਾਜ ਪਰਚੇ ਵਿੱਚੋਂ, ਤੇ ਮੇਰਾ ਮਹਾਰਾਜ ਜੀ ਬਾਹਰ ਜਾਣ ਦਾ ਜਿਹੜਾ ਸਫ਼ਰ ਹੈ ਉਹ ਸੱਚੇ ਪਾਤਸ਼ਾਹ ਸੁਖਾਲਾ ਕਰ ਦਿਓ। ਕਹਿੰਦਾ ਵੀ ਵੀਰ ਜੀ ਮੈਂ ਉਸ ਦਿਨ ਅਰਪਣ ਹੀ ਕਰ ਦਿੱਤਾ ਆਪਣਾ ਆਪਾ, ਤੇ ਪਤਾ ਨਹੀਂ ਮੇਰੇ ਮਨ ਵਿੱਚ ਕੀ ਖੇਡ ਬਣੀ, ਮੇਰਾ ਚਿੱਤ ਕਰਨ ਲੱਗ ਪਿਆ ਵੀ ਮੈਂ ਬਾਣੀ ਪੜ੍ਹਿਆ ਕਰਾਂ। ਕਹਿੰਦਾ ਉਸ ਦਿਨ ਮੈਂ ਘਰੇ ਆ ਕੇ ਜਪਜੀ ਸਾਹਿਬ ਦਾ ਪਾਠ ਕੀਤਾ, ਅਗਲੇ ਦਿਨ ਵੀ ਕੀਤਾ। ਕਹਿੰਦਾ ਫਿਰ ਮੈਂ ਟਾਈਮ ਨਾਲ ਉੱਠਣ ਲੱਗ ਪਿਆ। ਮੇਰੀ ਦਾਦੀ ਕਹਿੰਦੇ ਪੁੱਤ ਤੂੰ ਜੇ ਮਹਾਰਾਜ ਕੋਲੋਂ ਖੁਸ਼ੀਆਂ ਲੈਣੀਆਂ ਤੇ ਅੰਮ੍ਰਿਤ ਵੇਲੇ ਉੱਠਿਆ ਕਰ। ਤੇ ਕਹਿੰਦਾ ਫਿਰ ਮੈਂ ਕੋਸ਼ਿਸ਼ ਕੀਤੀ, ਮੈਂ ਚਾਰ ਵਜੇ ਉੱਠਣਾ ਸ਼ੁਰੂ ਕੀਤਾ, ਨਾਲੇ ਪੰਜ ਬਾਣੀਆਂ ਦੇ ਜਾਪ ਕਰਨੇ ਸ਼ੁਰੂ ਕੀਤੇ, ਨਾਲੇ ਅਭਿਆਸ ਕਰਨਾ, ਨਾਲੇ ਬਾਬਾ ਦੀਪ ਸਿੰਘ ਸਾਹਿਬ ਦੇ ਨਾਮ ਦੀ ਇੱਕ ਮਾਲਾ ਕੱਢਣੀ। ਕਹਿੰਦਾ ਐਵੇਂ ਮੈਂ ਮਹਾਰਾਜ ਦੀ ਕਿਰਪਾ ਦੇ ਨਾਲ ਸ਼ੁਰੂ ਕਰ ਲਿਆ ਤੇ ਮੇਰਾ ਮਨ ਵੀ ਲੱਗਣ ਲੱਗ ਪਿਆ ਬਾਣੀ 'ਚ। ਸੱਚੇ ਪਾਤਸ਼ਾਹ ਦੀ ਬਾਣੀ ਪੜ੍ਹਦਿਆਂ ਪੜ੍ਹਦਿਆਂ ਮਨ ਵੀ ਜਿਹੜਾ ਹੈ ਵਿੱਚ ਹਾਜ਼ਰੀ ਭਰਨ ਲੱਗ ਪਿਆ। ਤੇ ਮਹਾਰਾਜ ਦੀ ਕਿਰਪਾ ਐਸੀ ਵਰਤੀ ਸੱਚੇ ਪਾਤਸ਼ਾਹ ਦੀ ਕਿ ਕਹਿੰਦੇ ਇੱਕ ਦਿਨ ਮੈਂ ਹੱਡ ਬੀਤੀ ਸੁਣਦਾ ਸਾਂ, ਉਹਦੇ ਵਿੱਚ ਮੈਨੂੰ ਪਤਾ ਲੱਗਾ ਸ਼ਹੀਦੀ ਦੇਗ ਬਾਰੇ। ਤੇ ਕਹਿੰਦਾ ਫਿਰ ਮੈਂ ਸ਼ਹੀਦੀ ਦੇਗ ਜਿਹੜੀ ਸੀ ਉਹ ਰਸਤ ਬਸਤ ਲੈ ਕੇ ਤੇ ਬਾਬਾ ਨੌਧ ਸਿੰਘ ਸਾਹਿਬ ਜੀ ਦੇ ਸਥਾਨੇ 'ਤੇ ਅਰਦਾਸ ਕਰਵਾਈ। ਤੇ ਮਹਾਰਾਜ ਨੇ ਐਸੀ ਕਿਰਪਾ ਕੀਤੀ ਸੱਚੇ ਪਾਤਸ਼ਾਹ ਨੇ ਕਿ ਉਹ ਜਿਹੜਾ ਮੇਰਾ ਨਾਂ ਨਹੀਂ ਸੀ ਕੱਟਦੇ, ਉਹ ਖਾਲਸਾ ਜੀ ਨਾਂ ਮੇਰਾ ਉਹ ਪਰਚੇ ਵਿੱਚੋਂ ਕੱਟਿਆ ਗਿਆ। ਤੇ ਕਿਵੇਂ ਕੱਟਿਆ ਗਿਆ? ਕਹਿੰਦੇ ਅਸੀਂ ਨਾ ਗਏ ਸਾਂ ਉੱਥੇ ਥਾਣੇ ਵਿੱਚ ਬੇਨਤੀ ਕਰਨ ਹੀ ਗਏ ਸਾਂ, ਕੀ ਕਰ ਲੈਣਾ, ਉਹਨਾਂ ਦੇ ਕਾਹਦਾ ਜ਼ੋਰ ਹੈ। ਕਹਿੰਦੇ ਜਦੋਂ ਉੱਥੇ ਪਹੁੰਚੇ ਤੇ ਉੱਥੇ ਮਿੱਤਰ ਮੇਰਾ ਇੱਕ ਮੁੰਡਾ ਤੇ ਉਹ ਗੱਡੀ 'ਚ ਬੈਠਾ, ਮੈਂ ਉਹਨੂੰ ਫਤਿਹ ਬੁਲਾਈ ਮਿਲਿਆ ਤੇ ਕਹਿੰਦਾ ਵੀ ਉਹਨੇ ਮੈਨੂੰ ਪੁੱਛਿਆ ਵੀ ਕਿੱਧਰ ਆਏ ਜੀ, ਤੇ ਮੈਂ ਪੁੱਛਿਆ ਵੀ ਮੈਂ ਦੱਸਿਆ ਵੀ ਇੱਦਾਂ ਯਾਰ ਮੇਰਾ ਮੇਰੇ 'ਤੇ ਇੱਕ ਕੇਸ ਪਿਆ ਸੀਗਾ, ਉਹ ਕੇਸ ਦੇ ਚੱਕਰ ਵਿੱਚ ਹੀ ਆਇਆ ਤੇ ਇਹ ਮੇਰਾ ਨਾਂ ਨਹੀਂ ਕੱਟਦੇ ਤੇ ਮੇਰੀ ਕੋਈ ਗਲਤੀ ਵੀ ਨਹੀਂ ਗੀ ਤੇ ਮੈਂ ਬਾਹਰ ਜਾਣਾ। ਤੇ ਉਹ ਮੁੰਡੇ ਨੇ ਇਹਦੇ ਨਾਲ ਖਾਲਸਾ ਜੀ ਆਈਲੈਟ ਵੀ ਕੀਤੀ ਸੀ, ਉਹਨੇ ਨਹੀਂ ਸੀ ਜਾਣਾ, ਉਹਨੇ ਵੈਸੇ ਕੀਤੀ ਸੀਗੀ। ਤੇ ਕਹਿੰਦੇ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਮੈਂ ਕਰ ਲੈਂਦਾ ਗੱਲ। ਉਹ ਜਿਹੜਾ ਮੇਰਾ ਮਿੱਤਰ ਸੀ ਉਹ ਮੇਰੇ ਨਾਲ ਅੰਦਰ ਥਾਣੇ 'ਚ ਗਿਆ ਤੇ ਉਹ ਕੁਦਰਤੀ ਖਾਲਸਾ ਜੀ ਜਿਹੜਾ ਉੱਥੇ ਇੰਸਪੈਕਟਰ ਸੀਗਾ ਉਹਦਾ ਹੀ ਉਹ ਮੁੰਡਾ ਸੀ, ਸਾਨੂੰ ਉਹਦੇ ਬਾਰੇ ਕੋਈ ਗਿਆਨ ਨਹੀਂ ਸੀਗਾ। ਤੇ ਉਹ ਫਿਰ ਮੁੰਡੇ ਨੇ ਜਾ ਕੇ ਸਾਡੇ ਵੱਲੋਂ ਕਿਹਾ ਵੀ ਵੀ ਡੈਡੀ ਮੇਰੇ ਨਾਲ ਪੜ੍ਹਿਆ ਮੁੰਡਾ ਤੇ ਇੱਦਾਂ ਦਾ ਨਹੀਂ, ਬੜਾ ਚੰਗਾ, ਤੇ ਇਹਦਾ ਬਾਹਰ ਦੇ ਪੈਸੇ ਵਗੈਰਾ ਸਾਰੇ ਲਾਏ ਆ ਤੇ ਇਹਨੇ ਬਾਹਰ ਜਾਣਾ, ਤੇ ਜੇ ਤੁਸੀਂ ਇੱਦਾਂ ਕਰੋ। ਤੇ ਉਹ ਕਹਿੰਦੇ ਵੀ ਕੋਈ ਨਹੀਂ। ਜਦੋਂ ਹੁਣ ਖਾਲਸਾ ਜੀ ਪੁੱਤ ਨੇ ਕਹਿ ਦਿੱਤਾ ਪਿਓ ਨੂੰ, ਇਹ ਸਾਰੀ ਕਲਾ ਬਾਬਾ ਦੀਪ ਸਿੰਘ ਸਾਹਿਬ ਦੀ ਵਰਤੀ। ਕਹਿੰਦੇ ਉਹਨਾਂ ਨੇ ਮੈਨੂੰ ਆਖਿਆ ਵੀ ਪੁੱਤ ਮੈਨੂੰ ਆਹ ਹੁਣ ਕੱਲ੍ਹ ਨੂੰ ਤੇ ਪਰਸੋਂ ਨੂੰ ਛੁੱਟੀ ਆ ਤੇ ਸੋਮਵਾਰ ਮੈਨੂੰ ਮਿਲ ਲਈਂ। ਤੇ ਮੈਂ ਸੋਮਵਾਰ ਖਾਲਸਾ ਜੀ ਗਿਆ ਤੇ ਫਿਰ ਉਹਨਾਂ ਨੇ ਉਹ ਜਿਹੜਾ ਮੇਰਾ ਸਾਰਾ ਰਫਾ ਦਫਾ ਕਰਕੇ ਤੇ ਮਹਾਰਾਜ ਦੀ ਕਿਰਪਾ ਦੇ ਨਾਲ ਸੱਚੇ ਪਾਤਸ਼ਾਹ ਨੇ ਦਇਆ ਕੀਤੀ ਤੇ ਹੁਣ ਮੈਂ ਬਾਹਰ ਆ। ਤੇ ਉਹ ਜਿਹੜਾ ਮੇਰੇ 'ਤੇ ਪਰਚਾ ਪਿਆ ਸੀ ਉਹ ਰਫਾ ਦਫਾ ਹੋ ਗਿਆ। ਇਹ ਸਾਰਾ ਕੁਝ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਦੇ ਨਾਲ ਹੋਇਆ। ਕਹਿੰਦਾ ਮੈਂ ਇੱਥੇ ਅੱਜ ਵੀ ਜਾਪ ਨਹੀਂ ਛੱਡਦਾ, ਚਾਰ ਵਜੇ ਮੈਂ ਉੱਠ ਪੈਂਦਾ, ਪਹਿਲਾਂ ਵੀ ਉੱਠ ਪੈਂਦਾ ਤੇ ਆਪਣੀ ਬਾਣੀ ਪੜ੍ਹੇ ਤੋਂ ਬਿਨਾਂ ਮੈਂ ਕੰਮ 'ਤੇ ਨਹੀਂ ਜਾਂਦਾ, ਪੜ੍ਹਨ ਨਹੀਂ ਜਾਂਦਾ, ਸਾਰਾ ਕੁਝ ਕਰਦਾ। ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਦੇ ਨਾਲ ਹੀ ਸਭ ਕੁਝ ਹੋ ਰਿਹਾ। ਸੋ ਖਾਲਸਾ ਜੀ ਇਵੇਂ ਇਵੇਂ ਦੀਆਂ ਖੇਡਾਂ ਮਹਾਰਾਜ ਦੇ ਘਰ ਹੁੰਦੀਆਂ। ਸੱਚੇ ਪਾਤਸ਼ਾਹ ਏਡੇ ਦਿਆਲੂ ਕਿਰਪਾਲੂ ਹਨ ਕਿ ਸਾਰੇ ਸੁੱਖ ਦੇਣ ਵਾਲੇ ਹਨ। ਸੋ ਮਹਾਰਾਜ ਕਿਰਪਾ ਕਰਨ, ਸਾਨੂੰ ਵੀ ਸੁਮੱਤ ਮੱਤ ਆਵੇ, ਮਹਾਰਾਜ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ ਦੇਣੀ ਖਾਲਸਾ ਜੀ। ਇਹ ਹੱਡ ਬੀਤੀ ਕੋਲੋਂ ਸਿੱਖਣਾ ਚਾਹੀਦਾ। ਮਹਾਰਾਜ ਦਇਆ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।